ਬਣ ਜੂ ਵਧੀਆ ਏ। ਬਾਬੇ ਲਾਲ ਸਿੰਘ ਦੀ ਜਗ੍ਹਾ ਤੁਹਾਨੂੰ ਦਿਖਾਉਣਾ ਵਾ। ਆਹ ਸਾਹਮਣੇ ਸਾਰੇ ਆਦੇ ਤੂਤ ਤਾਤ ਜਿਹੜੇ ਲੱਗੇ ਆ, ਕਿੰਨੇ ਇਹਨਾਂ ਦੀ ਜਗ੍ਹਾ ਜੀ ਰੋਕੀ ਨਹੀਂ ਪਈ ਆ। ਤੇ ਆਹ ਸਾਰੇ ਇਹਨਾਂ ਨੂੰ ਕਹਿਣਾ ਐਨ ਸਾਫ਼ ਕਰ ਦਿਓ ਮੇਰੇ ਵੀਰ, ਕਹਿਣਾ ਛਾਂਗ ਦਿਓ ਟਕਾ ਕੇ। ਬਹੁਤ ਸੋਹਣੀ ਜਗ੍ਹਾ, ਦਾਲੇ ਦੁਆਲੇ ਐਨ ਬਣ ਜੂ ਪੂਰੀ ਵਧੀਆ। ਬਾਬਾ ਲਾਲ ਸਿੰਘ ਜੀ ਦੀ ਜਗ੍ਹਾ, ਖੂਹੀ ਵੀ ਤੁਹਾਨੂੰ ਦਿਖਾਉਣੇ ਆ। ਸਾਰੇ ਆ ਕੇ ਲੋਕ ਇੱਥੇ ਨਮਸਕਾਰਾਂ ਕਰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ ਬਾਬਾ ਲਾਲ ਸਿੰਘ ਜੀ ਦੇ ਮਹਾਰਾਜ ਦੇ। ਆਹ ਦੇ ਸਾਧ ਸੰਗਤ ਸਾਹਮਣੇ ਲਾ। ਧੰਨ ਧੰਨ ਬਾਬਾ ਹੀਰਾ ਲਾਲ ਸਿੰਘ ਮਹਾਰਾਜ। ਸਾਰੀ ਆ ਜਗ੍ਹਾ ਪਾਸਿਆਂ ਤੋਂ ਤੂਤ ਆ, ਦਰਖਤ ਕਿੰਨੇ ਲੱਗੇ ਆ, ਕਿੰਨੇ ਸੋਹਣੇ ਲੱਗਦੇ ਆ। ਦੁਨੀਆ ਆਉਂਦੀ ਆ, ਨਮਸਕਾਰਾਂ ਕਰਕੇ ਜਾਂਦੀ ਬਾਬੇ ਦੇ। ਕਿੰਨੇ ਸੋਹਣੀਆਂ ਮੂਹਰੇ ਟੁਕੜੀ ਫਿੱਟ ਕਰਾਈ ਆ ਡੈਕਰ ਰੰਗ ਦੀ, ਟੁਕੜੀ ਕੱਟ ਕੇ ਬਣਾਇਆ ਉਹਦੇ। ਧੰਨ ਧੰਨ ਬਾਬਾ ਹੀਰਾ ਲਾਲ ਸਿੰਘ ਮਹਾਰਾਜ। ਚਾਰ ਚੁਫੇਰੇ ਸੀਸਾ ਲੱਗਿਆ, ਨਾਲੇ ਬਰਾਂਡਾ ਜਗ੍ਹਾ ਨੂੰ। ਆਹ ਖੂਹੀ ਆ ਬਾਬਾ ਹੀਰਾ ਲਾਲ ਸਿੰਘ ਮਹਾਰਾਜ ਜੀ ਦੀ। ਇੱਥੇ ਬਹਿ ਕੇ ਤਪੱਸਿਆ ਕਰਦੇ ਹੁੰਦੇ ਸੀ ਇਹ ਜਗ੍ਹਾ ਤੇ। ਆਹ ਦੇ ਉੱਤੋਂ ਸਾਡੀ ਛੱਤੀ ਵੀ ਆ, ਕੋਈ ਜਾਨਵਰ ਨਹੀਂ ਡਿੱਗਦਾ। ਆਹ ਖੂਹੀ ਆ ਬਾਬੇ ਦੀ, ਇੱਥੇ ਬੈਠੇ ਹੁੰਦੇ। ਤੇ ਆਹ ਹੈਗੀ ਤਰਵੈਣੀ, ਆਹ ਤਰਵੈਣੀ ਆ ਵੀ ਕਿੰਨੀ ਭਾਰੀ ਹੋ ਗਈ। ਉਦੋਂ ਬਾਬਾ ਜੀ ਇੱਥੇ ਬਹਿੰਦੇ ਹੁੰਦੇ ਸੀ ਇਹਦੇ ਥੱਲੇ, ਇਹਦੇ ਥੱਲੇ ਬੈਠ ਕੇ ਤਪੱਸਿਆ ਕਰਦੇ। ਤੇ ਅੱਜ ਤਰਵੈਣੀ ਦੇਖ ਲਓ ਕਿੱਡੀ ਹੋ ਗਈ। ਤੇ ਆਹ ਬਾਬੇ ਦੀ ਖੂਹੀ ਦੀ ਯਾਦ ਆ, ਪੂਰੀ ਟੁਕੜੀ ਲਵਾ ਕੇ ਐਂ ਬਣਾਈ ਪਈ ਆ ਵਧੀਆ। ਆਹ ਦਾਲੇ ਜਗ੍ਹਾ ਸਾਰੀ, ਆਹ 2 ਕਿੱਲੇ ਆਪਣੇ ਬਹਿਕ ਹੋ ਗਏ। ਹਾਂ, ਇੱਥੇ ਐਨ ਕਣਕ ਹੁੰਦੀ ਆ ਪੂਰੀ। ਹੁਣ ਝੋਨਾ ਪੂਰਾ ਹੀ ਫਾਲੇ ਦਾ ਬੀਜਿਆ ਸੀਗਾ, ਉਹ ਆਪਣਾ ਬਗਲ ਕਰਿਆ ਵਾ ਦਾਲੇ ਦਾਲੇ ਸਾਰੇ, ਉਹਦੇ ਕੰਧ ਕਰੀ ਵੀ ਆ ਉਹਦੇ ਆ ਸਾਰੇ। ਇੱਧਰ ਪ੍ਰਧਾਨ ਕੁੰਡਾ ਸਿੰਘ ਦਾ ਗੇਟ ਆ।
ਆਹ ਦੇ ਆ ਗੇਟ ਆ ਇਹਨਾਂ ਦੀ, ਪ੍ਰਧਾਨ ਦਾ ਗੇਟ ਆ, ਕੁੰਡਾ ਹੋਇਆ ਹੁੰਦਾ ਇੱਧਰ। ਆਹ ਅੰਬ ਦੇ ਬੂਟੇ ਲੱਗੇ ਆ, ਬਹੁਤ ਭਾਰੇ ਅੰਬ ਆ ਇੱਥੇ। ਆਹ ਸਾਰੇ ਦਰਖਤ ਛਾਂਗ ਦੇਣੇ ਆ ਹੁਣ। ਉਹ ਉਹਦੇ ਗੇਟ ਦੀਂਹਦਾ ਵਿੱਚ ਦੀ ਸ਼ੇਰ ਖੜ੍ਹੇ ਆ, ਉਹ ਉਹਦੇ। ਧੰਨ ਧੰਨ ਬਾਬਾ ਹੀਰਾ ਲਾਲ ਸਿੰਘ ਮਹਾਰਾਜ ਜੀ ਦੇ ਸਾਹਮਣੇ ਬਣਿਆ ਹੋਇਆ ਗੇਟ ਆ। ਕਰਦੀਆਂ ਸੰਗਤਾਂ ਆ ਕੇ ਦਰਸ਼ਨ ਮੇਲੇ ਇੱਥੇ। ਦਾਲੇ ਦਾਲੇ ਸਾਡੇ ਸਾਰੇ ਸੜਕ ਬਣੀ ਵੀ ਆ ਤੇ ਸੜਕ ਤੇ ਆਉਂਦੇ ਜਾਂਦੇ ਆ। ਆਹ ਸਾਰੀ ਸੜਕ ਬਣੀ ਆ ਦੇ। ਉਹ ਛਾਂਗੀ ਜਾਂਦੇ ਆ ਦਰਖਤ, ਬਈਏ ਲੱਗੇ ਵੇ ਆ। ਮੈਂ ਇੱਥੇ ਕੋਲੇ ਖੜ੍ਹ ਜਾਂਦਾ ਹੁੰਦਾ ਘੰਟਾ, ਚੱਲ ਇੰਨੇ ਨਾਲ ਬੰਦੇ ਲੱਗੇ ਰਹਿੰਦੇ ਆ। ਬਾਬੇ ਦੀ ਜਗ੍ਹਾ ਸਾਫ਼ ਹੋਈ ਜਾ ਰਹੀ ਆ। ਯਾਰ ਇੱਧਰਲੇ ਪਾਸੇ ਜਗ੍ਹਾ ਦੇਖ ਲਓ। ਖੂਹੀ। ਠੰਡੀ ਹਵਾ ਵਗਦੀ ਆ ਪੱਛੋਂ। ਆਹ ਦੇ ਆ ਝੂਲਾ, ਇੱਥੇ ਜਵਾਕ ਲੈਂਦੇ ਆ ਝੂਟੇ ਆ ਕੇ। ਆਹ ਦੇ ਆ ਝੂਲਾ ਬਣਾਇਆ ਹੋਇਆ ਸੰਗਲੀਆਂ ਨਾਲ ਦੇ, ਇੱਥੇ ਜਵਾਕ ਝੂਟੇ ਲੈਂਦੇ ਆ। ਉਹ ਸਾਹਮਣੇ ਵਿੱਚ ਦੀ ਆਪਣਾ ਗੇਟ ਦੀਂਹਦਾ, ਸ਼ੈੱਡ ਵੱਡਾ, ਰੋਟੀ ਟੁੱਕ ਵਾਸਤੇ ਪਾਇਆ ਸ਼ੈੱਡ ਉਹ ਸਾਹਮਣੇ। ਆਹ ਰਸਤਾ ਆਪਣਾ ਜਾਂਦਾ ਦੂਜੇ ਗੇਟ ਨੂੰ, ਉਹ ਸਾਹਮਣੇ ਵੱਡਾ ਗੇਟ ਦੀਂਹਦਾ ਬਾਬੇ ਦਾ, ਮੇਨ ਗੇਟ ਪਹਿਲਾ, ਫਸਟ ਨੰਬਰ ਗੇਟ। ਬਾਬੇ ਦੀ ਜਗ੍ਹਾ ਇਹ ਪੂਰੀ ਵਧੀਆ, ਸੁੱਖ ਨਾਲ ਜੀ ਲੱਗਦਾ ਇੱਥੇ 10 ਮਿੰਟ ਆ ਕੇ ਬਾਬੇ ਦੀ ਜਗ੍ਹਾ ਦੇ ਕੋਲ। ਸਾਰੇ ਬੰਦੇ ਸੁੱਖ ਨਾਲ ਆ ਜਾਂਦੇ ਆ ਇੱਥੇ। ਆਹ ਦੇ ਆ ਰੇਤਾ ਪਿਆ ਆਪਣਾ, ਕੱਕਾ ਰੇਤਾ, ਜੇ ਲੋੜ ਹੋਵੇ ਇੱਥੋਂ ਵਰਤ ਲਈਦਾ ਚੱਕ ਕੇ, ਵੱਧ ਆ ਇੱਥੇ ਸਿੱਟ ਦਈਦਾ ਜਦੋਂ ਵੱਧ ਹੋਵੇ। ਆਹ ਦੇ ਆਹ ਜਾਂ ਸਾਰਾ ਇੱਧਰੋਂ ਘੜਾਂਗੇ ਸਾਈਡ ਜੀ, ਆਹ ਦੇ ਆ ਸਾਰੀ ਦੇਖਣ ਵਾਲੀ ਆ।
ਉਹ ਆਪਣਾ ਪਾਰਕ ਤੇ ਮੇਲਾ ਲੱਗਦਾ ਜਦੋਂ ਦੁਕਾਨਾਂ ਲੱਗਦੀਆਂ ਨੇ ਇੱਥੇ ਬਰਸ਼ੀ, ਮਾਘੀ, ਵਿਸਾਖੀ। ਆਹ ਸੜਕ ਆ, ਇੱਥੇ ਸਾਫ ਸਫਾਈਆ ਹੁੰਦਾ ਸੁਬਾਹ। ਉਹਦੇ ਉੱਧਰ ਜਾਣਾ ਪੈਣਾ, ਕਰ ਦਿੰਦੇ ਆ ਉਹ ਵੀ।